हिस्सा बांटने के लिए onu cover करने के लिए पहुंचे मेरे नाल मेरे साथी नीलगर्ग जी पार्टी दे स्पोक्सपर्सन और दीपक बाली जी पार्टी दे ਸਾਡੇ ਸੀਨੀਅਰ ਕਲੀਗ ਨੇ ਸਾਥੀਓ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਤੁਸੀਂ ਦੇਖਿਆ ਕਿ ਪਿਛਲੇ ਹਫਤੇ ਪਿਛਲੇ ਬੁੱਧਵਾਰ ਯਾਨੀ ਕਿ 14 ਔਰ 15 ਤਰੀਕ ਦੀ ਰਾਤ ਨੂੰ ਖੰਨਾ ਦੇ ਸ਼ਿਪਰੀ ਮੰਦਿਰ ਦੇ ਵਿੱਚ ਇੱਕ ਚੋਰੀ ਹੋਈ ਜਿਸ ਦੌਰਾਨ ਸ਼ਿਵਲਿੰਗ ਔਰ ਭਗਵਾਨ ਦੀ ਮੂਰਤੀ ਜਿਹੜੀ ਉਹਨੂੰ ਖੰਡਿਤ ਕੀਤਾ ਗਿਆ ਜਿਹਦੇ ਨਾਲ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਔਰ ਕੱਲੇ Hindu ਸਮਾਜ ਦੇ ਨਹੀਂ ਹਰ ਵਰਗ ਦੇ ਲੋਕਾਂ ਦੇ ਦੀਆਂ ਭਾਵਨਾਵਾਂ ਨੂੰ ਆਹਤ ਪਹੁੰਚੀ ਠੇਸ ਲੱਗੀ ਔਰ ਉਸ ਠੇਸ ਦਾ ਰੋਸ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਸਪੈਸਿਫਿਕਸ ਨੇ ਜਿਹੜੇ ਉਹ ਆਲਰੇਡੀ ਜਿਹੜੀ ਪ੍ਰੈਸ ਕਾਨਫਰੰਸ ਉਹ ਤੋਂ 3 ਘੰਟੇ ਪਹਿਲਾਂ ਐਸਐਸਪੀ ਖੰਨਾ ਮਿਸ ਅਸ਼ਵਨੀ ਗੋਤਿਆਲ ਕਰ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ ਉਹਦੇ ਉੱਪਰੋਂ ਮਿਲ ਚੁੱਕੇ ਹੋਣਗੇ ਸਪੈਸਿਫਿਕਸ ਪਰ ਇਹ ਇਸ ਕਰਕੇ ਕਰਨੀ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਜੇ ਸਪੋਜ਼ ਕੁਝ ਵੀ ਗਲਤ ਹੋ ਜਾਂਦਾ ਹੈ ਤੇ ਉਹਦੀ 네ਗੇਟਿਵ ਰਿਪੋਰਟਿੰਗ ਹੈ ਜਿਹੜੀ ਹੈ 네ਗੇਟਿਵ ਸੈਂਟੀਮੈਂਟ ਹੈ ਜਿਹੜਾ ਉਹ ਜੋ ਕੁਝ ਚੰਗਾ ਵੀ ਹੋ ਰਿਹਾ ਹੁੰਦਾ ਉਹਨੂੰ ਵੀ ਕਵਰ ਕਰ ਜਾਂਦਾ ਉਹਨੂੰ ਵੀ ਮਾਰਜਨਲਾਈਜ਼ ਕਰ ਜਾਂਦਾ ਹੈ ਅੱਜ ਉਸੇ ਮਕਸਦ ਦੇ ਨਾਲ ਇਹ ਪ੍ਰੈਸ ਕਾਨਫਰੈਂਸ ਰੱਖੀ ਗਈ ਹੈ ਕਿ ਕਿਸ ਕੰਪੀਟੈਂਸ ਦੇ ਨਾਲ ਮਹਿਜ਼ ਇੱਕ ਹਫ਼ਤੇ ਦੇ ਵਿੱਚ 15 ਅਗਸਤ ਨੂੰ ਸਵੇਰੇ ਤਕਰੀਬਨ 3:30 ਦੇ 4 ਵਜੇ ਇਹ ਚੋਰੀ ਇਹ ਜਿਹੜੀ ਔਰ ਮੂਰਤੀ ਦਾ ਖੰਡਨ ਸ਼ਿਵਲਿੰਗ ਦਾ ਖੰਡਨ ਜਿਹੜਾ ਉਹ ਕੀਤਾ ਗਿਆ ਮੰਦਿਰ ਦੇ ਵਿੱਚ ਤੇ ਵਿਦਨ ਵੀਕ 7 ਦਿਨਾਂ ਦੇ ਵਿੱਚ ਵਿੱਚ ਉਹਨਾਂ ਚੋਰਾਂ ਨੂੰ ਉਹਨਾਂ ਕਲਪਰੇਟਸ ਨੂੰ ਉਹਨਾਂ ਗੁਨਾਹਗਾਰਾਂ ਨੂੰ ਜਿਹੜੇ ਕਿ ਪੰਜਾਬ ਦੇ ਵਿੱਚ ਤਾਂ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ ਚ ਰਿਲੇਟਿਡ ਸੀਗੇ ਅਲੱਗ-ਅਲੱਗ ਸਟੇਟਾਂ ਤੋਂ ਕੋਈ ਉੱਤਰਾਖੰਡ ਤੋਂ ਕੋਈ ਕੋਈ ਮਹਾਰਾਸ਼ਟਰ ਤੋਂ ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ 2009 ਤੋਂ ਪਤਾ ਲੱਗੇ ਕਿ ਇੰਟਰਸਟੇਟ ਗੈਂਗ ਜਿਹੜਾ ਉਹ ਕੰਮ ਕਰ ਰਿਹਾ ਸੀਗਾ ਜਿਹਦੀ ਮੋਡਸ ਆਪਰਿੰਡ ਇਹ ਹੁੰਦੀ ਸੀ ਕਿ ਉਹ Google Images ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ ਸਟ੍ਰਾਈਕ ਕਰਦੇ ਸੀਗੇ ਤੇ ਘੰਟੇ ਦੋ ਘੰਟੇ ਦੇ ਵਿੱਚ ਹੀ ਉੱਥੋਂ ਸਾਰੇ ਜਿਹੜੇ ਵੈਲਿਊਏਬਲਸ ਨੇ ਜੇਵਰਾਤ ਨੇ ਸੋਨਾ ਚਾਂਦੀ ਹੀਰਾ ਜੋ ਜੜਿਆ ਹੁੰਦਾ ਸੀਗਾ ਉਹਨੂੰ ਲੈ ਕੇ ਨਿਕਲ ਜਾਂਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ ਉਹ ਇਸ ਤਰੀਕੇ ਦੀ ਮੋਡਸ ਆਪਰੇਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ ਔਰ ਮੈਂ ਸਮਝਦਾ ਕਿ ਇਹ ਚੋਰੀ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਤਰੀਕਾ ਸੀਗਾ ਉਹ ਵੀ ਕੋਈ ਫਿਲਮੀ ਸਟਾਈਲ ਤੋਂ ਘੱਟ ਨਹੀਂ ਸੀਗਾ ਪਰ ਮੈਂ ਸਮਝਦਾ ਕਿ ਜਿਵੇਂ ਕਿਹਾ ਜਾਂਦਾ ਕਿ ਜਿੱਥੇ ਚਾਹ ਵਹਾਰਾ ਥੇਰ ਇਜ਼ ਵੇਰ ਇਜ਼ ਵੇ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ ਜੇ ਸਰਕਾਰ ਚਾਹੇ ਜੇ ਪੋਲੀਟੀਕਲ ਲੀਡਰਸ਼ਿਪ ਚਾਹੇ ਜੇ ਪੁਲਿਸ ਲਾਅ ਇਨਫੋਰਸਿੰਗ ਏਜੰਸੀਜ਼ ਚਾਹਣ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਕ੍ਰਾਈਮ ਜਿਹੜਾ ਕੇਸ ਕ੍ਰੈਕ ਨਹੀਂ ਹੋ ਸਕਦਾ ਹੈਗਾ ਇਸ ਸਬੰਧ ਦੇ ਵਿੱਚ ਮੈਂ ਦਾਤ ਦੇਣੀ ਚਾਹੂੰਗਾ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਪੂਰਨ ਸਿੰਘ ਮਾਂਜੀਆਂ ਦਾ ਜਿਨੇ ਕੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ ਪੰਜਾਬ ਦੇ ਜਿਨ੍ਹਾਂ ਦੀਆਂ ਡਾਇਰੈਕਸ਼ਨਸ ਦੇ ਉੱਪਰ ਬੜੇ ਕਲੀਅਰ ਕਟਅਰ ਸਖਤ ਡਾਇਰੈਕਸ਼ਨਸ ਦੇ ਉੱਪਰ ਪੰਜਾਬ ਪੁਲਿਸ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ ਉੱਥੋਂ ਲੁਧਿਆਣਾ ਰੇਂਜ ਦੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਨੇ ਔਰ ਐਸਐਸਪੀ ਯੰਗ ਆਫੀਸਰ ਨੇ ਮੈਂ ਖਾਸ ਤੌਰ ਤੇ ਉਹਨਾਂ ਦਾ ਮੈਂਸ਼ਨ ਕਰਨਾ ਚਾਹੂੰਗਾ ਅਸ਼wini ਗੋਤਿਆਲ ਜੀ ਕੇ ਜਿਨ੍ਹਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ-ਕੱਲੇ ਕਾਂਸਟੇਬਲਾਂ ਮੈਂ ਧੰਨਵਾਦ ਕਰਨਾ ਚਾਹੂਗਾ ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੂਗਾ ਕਿ ਕਿਸ ਮਟੀਕਲਸ ਤਰੀਕੇ ਦੇ ਨਾਲ ਕਿਸ ਸ਼ਾਨਦਾਰ ਤਰੀਕੇ ਦੇ ਨਾਲ ਚਾਹੇ ਉਹਨਾਂ ਚੋਰਾਂ ਨੇ ਉਹਨਾਂ ਪਾਪੀਆਂ ਨੇ ਪਾਪ ਕਰਨ ਦੇ ਵਿੱਚ ਤੇ ਉਹਦੇ ਗੁਨਾਹ ਦੇ ਨਿਸ਼ਾਨ ਮਟਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀਗੀ ਪਰ ਵਿਦਿਨ ਵਿਦਿਨ ਅ ਵੀਕ ਵਿਦਿਨ 7 ਡੇਸ ਇੱਕ ਇੰਟਰ ਸਟੇਟ ਗੈਂਗ ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ ਉਹਨਾਂ ਨੇ ਉਹ ਉੱਥੇ ਸਮਾਨ ਵੇਚ ਵੀ ਦਿੱਤਾ ਪਿਘਲਾ ਵੀ ਦਿੱਤਾ ਤੇ ਅੱਜ ਉਸ ਗੈਂਗ ਦੇ ਚਾਰ ਸਰਗਣਿਆਂ ਨੂੰ ਚਾਰ ਕਲਪਰੇਟਸ ਨੇ ਜਿਹੜੇ ਉਹਨਾਂ ਨੂੰ ਪੁਲਿਸ ਨੇ ਸਾਇੰਟੀਫਿਕਲੀ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਟਰੈਕ ਕੀਤਾ ਮੈਂ ਸਮਝਦਾ ਕਿ ਇਹ ਵੀ ਇੱਕ ਇੱਕ ਬੜੀ ਕਾਮਯਾਬ ਬਲੌਕਬਸਟਰ ਫਿਲਮੀ ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼wini ਗੋਤਿਆਲ ਦੀ ਰਹਿਨਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ ਇਹੋ ਜਿਹਾ ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹਾ ਕ੍ਰਾਈਮਨਲਸ ਨੂੰ ਜਿਹੜੇ ਕਿ ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਔਰ ਕਾਨੂੰਨ ਨੂੰ ਡੋਜ ਕਰ ਰਹੇ ਨੇ ਧੋਖਾ ਦੇ ਰਹੇ ਨੇ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ ਜਿਹੜਾ ਅੱਜ ਦੱਸਿਆ ਗਿਆ ਐ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁੱਖ ਸਰਗਨਾ ਹੈ ਉਹਦੇ ਉੱਪਰ 10 ਪਰਚੇ ਆਲਰੇਡੀ ਚੱਲ ਰਹੇ ਨੇ ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ ਔਰ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਸੇ ਗਰੁੱਪ ਦੀ ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ ਨੂੰ ਉਹ ਪਲਾਨ ਕਰ ਰਹੇ ਸੀਗੇ ਜਿਹੜੀ ਕਿ ਇਹਨਾਂ ਅਰੈਸਟਾਂ ਦੇ ਨਾਲ ਉਹ ਅਵੋਇਡ ਹੋਈ ਹੈ ਉਹ ਅਵਰਟ ਹੋਈ ਹੈ ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਨ੍ਹਾਂ ਦੀਆਂ ਸਖਤ ਡਾਇਰੈਕਸ਼ਨਾਂ ਦੇ ਤਹਿਤ ਔਰ ਯੋਗ ਅਗਵਾਈ ਦੇ ਹੇਠ ਇਹ ਕੰਮ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਜਿਹਦਾ ਕਿ ਇੱਕ ਬੇਮਿਸਾਲ ਟਰੈਕ ਰਿਕਾਰਡ ਹੈ ਇਹ ਠੀਕ ਹੈ ਕਿ ਜਦੋਂ ਕੋਈ ਕੋਈ ਵੀ ਕ੍ਰਾਈਮ ਹੋ ਜਾਂਦਾ ਕੋਈ ਵੀ ਵਾਰਦਾਤ ਹੋ ਜਾਂਦੀ ਹੈ ਉਦੋਂ ਜਨਰਲ ਟੈਂਡੈਂਸੀ ਹੈ ਜਿਹੜੀ ਜਨਰਲ ਉਹਦਾ ਗੁੱਸਾ ਹੈ ਜਿਹੜਾ ਪਬਲਿਕ ਦਾ ਉਹ ਪੁਲਿਸ ਉੱਪਰ ਫੁੱਟਦੇ ਪਰ ਇਹੋ ਜਿਹਾ ਕ੍ਰਾਈਮ ਨੂੰ ਜਿਹੜਾ ਕਿ ਅੱਜ ਅੱਜ ਬਾਹਰਲੀਆ ਸਟੇਟਾਂ ਦੇ ਵਿੱਚ ਬੈਠ ਕੇ ਬੰਦਾ ਟਰੈਕ ਕਰਿਆ ਵੀ ਮੈਂ ਖੰਨੇ ਦੇ ਵਿੱਚ ਆ ਕੇ ਸਟ੍ਰਾਈਕ ਕਰਨਾ ਖੰਨੇ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ ਜਿਹਦਾ ਕੋਈ ਲੀਡ ਨਾ ਪਿਛਲਾ ਹਿਸਟਰੀ ਹੋਵੇ ਤੇ ਨਾ ਕੋਈ ਟਰੈਕ ਰਿਕਾਰਡ ਹੋਵੇ ਨਾ ਕੋਈ ਪੈੜਾ ਹੋਣਾ ਉਹ ਜੇ ਕੇਸ ਨੂੰ ਉਹ ਜੇ ਇਮੋਸ਼ਨਲੀ ਰਿਲੀਜੀਅਸਲੀ ਸੈਂਟੀਮੈਂਟਲ ਕੇਸ ਨੂੰ ਹੈਂਡਲ ਕਰਨਾ ਤੇ ਟੈਕਲ ਕਰਨਾ ਮੈਂ ਸਮਝਦਾ ਕਿ ਇੱਕ ਬੇਮਿਸਾਲ ਉਪਲਬਧੀ ਹੈ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ ਖੰਨਾ ਪੁਲਿਸ ਵੱਲੋਂ ਔਰ ਚੰਡੀਗੜ੍ਹ ਤੋਂ ਵੀ ਇੱਕ ਜਿਹੜਾ ਕਲਪਰੇਟ ਹੈ ਉਹ ਅਰੈਸਟ ਹੋਇਆ ਇਹਦੇ ਵਿੱਚ ਕੋਈ ਬੈਂਗਲੌਰ ਤੋਂ ਹੈ ਕੋਈ ਮਹਾਰਾਸ਼ਟਰਾ ਤੋਂ ਹੈ ਉੱਤਰਾਖੰਡ ਤੋਂ ਹੈ ਹਰਿਆਣੇ ਤੋਂ ਹੈ ਕਈ ਸਟੇਟਾਂ ਦੇ ਜਿਹੜੇ ਕ੍ਰਾਈਮਨਲਸ ਨੇ ਉਹਨਾਂ ਨੇ ਇਹ ਰਣ ਕੇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਨਾਂ ਵਿੱਚੋਂ 5 4 ਨੇ ਜਿਹੜੇ ਉਹ ਅਰੈਸਟ ਕਰ ਲਏ ਗਏ ਨੇ ਉਹ ਜਿਹੜਾ ਸੁਨਿਆਰਾ ਇਹ ਮਾਲ ਗਲਾਉਂਦਾ ਸੀਗਾ ਤੇ ਵੇਚਦਾ ਸੀਗਾ ਉਹ ਵੀ ਅਰੈਸਟ ਕਰ ਲਏਗਾ ਸਿਰਫ ਇੱਕ ਕ੍ਰਿਮੀਨਲ ਰਹਿ ਗਿਆ ਜਿਹੜਾ ਕਿ ਉਹ ਵੀ ਬੜੀ ਜਲਦੀ ਹੀ ਪੁਲਿਸ ਦੇ ਕਾਬੂ ਇਹ ਜਿਹੜਾ ਉਹ ਆ ਜਾਏਗਾ ਸੋ ਮੇਰਾ ਅ ਅੱਜ ਦੀ ਇਸ ਮੀਟਿੰਗ ਦਾ ਇਸ ਸਪੈਸੀਫਿਕ ਤੁਹਾਨੂੰ ਪਹਿਲਾਂ ਵੀ ਮਿਲ ਚੁੱਕੇ ਹੋਣਗੇ ਪਰ ਮੇਰਾ ਐਜ਼ ਅ ਐਜ਼ ਅ ਸਟੇਟ ਰਿਪਰੈਜ਼ੈਂਟੇਟਿਵ ਪੰਜਾਬ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਔਰ ਆਪਣੇ ਸਾਥੀਆਂ ਦੇ ਨਾਲ ਮਕਸਦ ਸਿਰਫ ਇੱਕ ਹੈ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆहत ਹੋਈਆਂ ਸੀਗੀਆਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂਗਾ ਕਿ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸੀਐਮ ਸਾਹਿਬ ਵੱਲੋਂ ਸਰਕਾਰ ਵੱਲੋਂ ਪੁਲਿਸ ਵੱਲੋਂ ਔਰ ਸਮਾਜ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੇਸ਼ੈਂਸ ਰੱਖੀ ਤੁਸੀਂ ਸਬਰ ਰੱਖਿਆ ਮੈਂ ਨੀਲ ਜੀ ਬਾਲੀ ਸਾਹਿਬ ਉਚੇਚੇ ਤੌਰ ਤੇ ਇਹਦੇ ਚ ਖਾਸ ਤੌਰ ਤੇ ਧੰਨਵਾਦ ਸਾਡੇ ਲੋਕਲ ਐਮ ਐਲ ਏ ਤਰਨਪੀ ਸੋਨ ਜੀ ਦਾ ਔਰ ਗੋਸ਼ਨ ਛਾਵੜਾ ਜੀ ਉਹਨਾਂ ਜਿਨ੍ਹਾਂ ਸੋਨ ਸਾਹਿਬ ਉਹਨਾਂ ਨੂੰ ਜਦੋਂ ਇਹ ਚੋਰੀ ਹੋਈ ਇਮੀਡੀਏਟਲੀ 15 ਮਿੰਟ ਬਾਅਦ ਪਹੁੰਚੇ ਔਰ ਬੜੇ ਪੇਸ਼ੈਂਟਲੀ ਬੜੇ ਕਾਮ ਤਰੀਕੇ ਦੇ ਨਾਲ ਉਹਨਾਂ ਨੇ ਹੈਂਡਲ ਕੀਤਾ ਸਾਰੇ ਸਾਥੀਆਂ ਨੂੰ ਲੂਪ ਦੇ ਵਿੱਚ ਲਿਆ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਖੰਨਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਆ ਕੋਈ ਪ੍ਰੋਟੈਸਟ ਜਾਂ ਕੋਈ ਅਨਸੁਖਾਵੀ ਘਟਨਾ ਨਹੀਂ ਹੋਈ ਇਹ ਠੀਕ ਹੈ ਕਿ ਜਦੋਂ ਇਹ ਜੀ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਭਾਵਨਾਵਾਂ ਆਹ ਜ਼ਰੂਰ ਹੁੰਦੀਆਂ ਨੇ ਪਰ ਕਿਸੇ ਚੋਰ ਦਾ ਕਿਸੇ ਗੁਨਾਹਗਾਰ ਦਾ ਕੋਈ ਧਰਮ ਮਜ਼ਬ ਨਹੀਂ ਹੁੰਦਾ ਹੈਗਾ ਇੰਨਾ ਹੀ ਚੋਰਾਂ ਨੇ ਇੰਨਾ ਹੀ ਇਸੇ ਹੀ ਗੈਂਗ ਨੇ ਸਾਈ ਮੰਦਰ ਦੇ ਵਿੱਚ ਵੀ ਚੋਰੀ ਕੀਤੀ ਹੈ ਸਾਊਥ ਦੇ ਵਿੱਚ ਇੰਨਾ ਹੀ ਚੋਰਾਂ ਨੇ ਦਿੱਲੀ ਦੇ ਵਿੱਚ ਗੁਰੂ ਘਰ ਦੇ ਵਿੱਚ ਵੀ ਚੋਰੀ ਕੀਤੀ ਹੈ ਇੰਨੇ ਹੀ ਚੋਰਾਂ ਨੇ ਬਹੁਤ ਸਾਰੇ ਮੰਦਰਾਂ ਦੇ ਵਿੱਚ ਵੀ ਚੋਰੀ ਕੀਤੀ ਹੈ ਸੋ ਇਹੋ ਜਿਹੇ ਲੋਕਾਂ ਦਾ ਕੋਈ ਦੀਨ ਇਮਾਨ ਧਰਮ ਨਹੀਂ ਹੁੰਦਾ ਹੈਗਾ ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਪੈਸਾ ਹੁੰਦਾ ਹੈ ਸੋ ਮੇਰੀ ਤੁਹਾਨੂੰ ਸਮੁੱਚੇ ਪੰਜਾਬ ਦੇ ਸਾਰੇ ਸਾਡੇ ਮੇਰੇ ਹਿੰਦੂ ਵੀਰਾਂ ਨੂੰ ਜਾਂ ਸਾਰੇ ਸਮਾਜ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆहत ਹੋਈਆਂ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ ਚਾਹੁੰਗਾ ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਰਕਾਰ ਦਾ ਤੇ ਪੁਲਿਸ ਦਾ ਸਾਥ ਦਿੱਤਾ ਔਰ ਔਰ ਖਾਸ ਤੌਰ ਤੇ ਮੰਦਰ ਕਮੇਟੀ ਦਾ ਔਰ ਜਿਹੜੀ ਉਥੇ ਐਕਸ਼ਨ ਕਮੇਟੀ ਬਣੀ ਸੀਗੀ ਜਿਹਦੇ ਸਾਰੀਆਂ ਪਾਰਟੀਆਂ ਦੇ ਲੋਕ ਸੀਗੇ ਸਾਰਿਆਂ ਨੇ ਬੜਾ ਸਾਥ ਦਿੱਤਾ ਜਦੋਂ ਅਸੀਂ ਸਾਰੇ ਉਥੇ ਮਿਲਣ ਗਏ ਸੀ ਉਹਨਾਂ ਨੂੰ ਮੈਂ ਇਹਦੇ ਨਾਲ ਨਾਲ ਹੀ ਮੈਂ ਇੱਕ ਹੋਰ ਵੀ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ ਪ੍ਰੀਵੈਂਸ਼ਨ ਇਜ਼ ਬੈਟਰ ਥੈਨ ਕਿਉਰ ਇਲਾਜ ਨਾਲੋਂ ਬਚਾਓ ਜ਼ਿਆਦਾ ਇੰਪੋਰਟੈਂਟ ਹੈ ਜਿੰਨੇ ਇਹੋ ਜਿਹਾਂ ਪਵਿੱਤਰ ਸਥਾਨ ਹੈਗੇ ਜਿੱਥੇ ਵੈਲਿਊਏਬਲਸ ਨੇ ਚਾਹੇ ਉਹ ਗੁਰੂ ਘਰ ਨੇ ਚਾਹੇ ਉਹ ਮੰਦਿਰ ਨੇ ਚਾਹੇ ਉਹ ਮਸਜਿਦ ਨੇ ਚਾਹੇ ਉਹ ਗਿਰਜਾ ਘਰ ਨੇ ਜਾਂ ਕੋਈ ਹੋਰ ਫੇਥ ਦੇ ਕੋਈ ਵਿਸ਼ਵਾਸ ਦੇ ਕੋਈ ਸਥਾਨ ਹੈਗੇ ਉੱਥੇ ਪਲੀਜ਼ ਤੁਸੀਂ ਆਪਣੀ ਜਿਹੜੀ ਮਾਨਿਟਰਿੰਗ ਹੈ ਥਰੂ ਸੀਸੀਟੀਵੀ ਕੈਮਰਾਜ਼ ਜਾਂ ਥਰੂ ਮੈਨੂਅਲ ਜਿਹੜੀ ਉਹਦੀ ਸੇਫਟੀ ਹੈ ਉਹ ਜ਼ਰੂਰ ਕਰੋ ਜੇ ਕਿਸੇ ਕਿਸੇ ਨੇ ਕੰਮ ਕਰਾਉਣੇ ਕਰਦੇ ਵਿੱਚ ਅਜ ਐਸਐਸਪੀ ਖੰਨਾ ਨੇ ਵੀ ਬੇਨਤੀ ਕੀਤੀ ਹੈ ਕੋਈ ਕੰਮ ਕਰਾਉਣੇ ਕੋਈ ਬਾਹਰੀ ਵਰਕ ਫੋਰਸ ਨੂੰ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਲੋਕਲ ਪੁਲਿਸ ਸਟੇਸ਼ਨ ਤੋਂ ਲੋਕਲ ਸਾਂਝ ਕੇਂਦਰ ਤੋਂ ਜਾ ਕੇ ਕਰਾਓ ਇਹਦੇ ਨਾਲ ਆਪਣਾ ਲੋਕਾਂ ਦਾ ਖੁਦ ਆਪਣਾ ਹੀ ਫਾਇਦਾ ਇਹਦੇ ਨਾਲ ਪ੍ਰੀਵੈਂਸ਼ਨ ਹੈ ਜਿਹੜੀ ਉਹ ਕ੍ਰਾਈਮ ਦੀ ਹੋਊਗੀ ਸੋ ਇੱਕ ਵਾਰ ਫੇਰ ਤੋਂ ਸਮੂੱਚੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਬੜੀ ਪੇਸ਼ੈਂਸ ਦੇ ਨਾਲ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਸਾਰੀ ਮੰਦਰ ਕਮੇਟੀ ਦਾ ਸਾਰੇ ਹਿੰਦੂ ਸੰਗਠਨਾਂ ਦਾ ਜਿਨ੍ਹਾਂ ਨੇ ਉਸ ਦਿਨ ਸਾਡੇ ਨਾਲ ਮੁਲਾਕਾਤ ਕੀਤੀ ਸੀਗੀ ਸਾਰੀ ਪੰਜਾਬ ਪੁਲਿਸ ਦਾ ਖੰਨਾ ਪੁਲਿਸ ਦਾ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਨ ਦੇ ਲਈ ਅੱਜ ਇੱਥੇ ਆਇਆ ਕਿ ਇੱਕ ਇੱਕ ਹੋਰ ਜੋ ਪਿਛਲੇ ਸਮਿਆਂ ਦੇ ਵਿੱਚ ਭਾਵਨਾਵਾਂ ਨੂੰ ਸੱਟਾਂ ਲੱਗਦੀਆਂ ਰਹੀਆਂ ਇੱਕ ਹੋਰ ਵੱਡਾ ਵੱਡੀ ਸੱਟ ਨਾ ਲੱਗੇ ਉਸ ਤੋਂ ਬਚਤ ਹੈ ਜਿਹੜੀ ਉਹ ਪੰਜਾਬ ਪੁਲਿਸ ਦੀ ਇਸ ਕਾਰਵਾਈ ਨੇ ਕੀਤੀ ਸੋ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਹੈ ਤੇ ਪੰਜਾਬ ਪੁਲਿਸ ਨੂੰ ਮੁਬਾਰਕਬਾਦ ਵੀ ਹੈ ਕਿ ਉਹਨਾਂ ਨੇ ਇਸ ਆਲ ਇੰਪੋਰਟੈਂਟ ਕੇਸ ਨੂੰ ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਹੈਂਡਲ ਕੀਤਾ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਹਾਂਜੀ ਨਾ ਬਰੀ ਕੀਤਾ ਉਹਨੂੰ ਪੰਜਾਬ ਪੁਲਿਸ ਲੈ ਕੇ ਆਜੀ ਹੁਮ ਤੋਂ ਦੇਖੋ ਮੈਂ ਜਿਵੇਂ ਕਿਹਾ ਕਿ ਵੇਅਰ देयर ਇਜ਼ ਵਿਲ देयर ਇਜ਼ ਵੇ ਜਿੱਥੇ ਚਾਹ ਵਹਾਰਾ ਜਿਹੜਾ ਕ੍ਰਾਈਮਨਲ ਹੈ ਜਿਹੜਾ ਗੈਂਗਸਟਰ ਹੈ ਉਹ ਚਾਹੇ ਜਿੰਨਾ ਮਰਜ਼ੀ ਤੇਜ਼ ਤਰਾਰ ਕਿਉਂ ਨਾ ਹੋਵੇ ਪਰ ਕਾਨੂੰਨ ਦੇ ਹੱਥਾਂ ਤੋਂ ਤੋਂ ਨਹੀਂ बच ਸਕਦਾ ਹੈਗਾ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਗੈਂਗਸਟਰイズਮ ਜਿਹੜਾ ਕਦੇ ਪੰਜਾਬ ਦੇ ਲੋਕਾਂ ਨੇ ਸੁਣਿਆ ਵੀ ਨਹੀਂ ਸੀਗਾ ਉਹ ਉਹਦਾ ਬਹੁਤ ਵਾਧਾ ਹੋਇਆ ਉਹਦੇ ਵਿੱਚ ਬਹੁਤ ਪਰਫੁੱਲਿਤ ਉਹ ਹੋਏ ਪਰ ਇਹਨਾਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਮਾਨਸਾਬ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਉਹ ਪੰਜਾਬ ਪੁਲਿਸ ਦੀ ਸਟਰੋਂਗ ਫੋਰਸ ਜਿਹਨੇ ਜਿਹਨੇ ਅੱਤਵਾਦ ਖਤਮ ਕਰ ਦਿੱਤਾ ਜੜੋਂ ਕੱਟ ਕੇ ਖਤਮ ਕਰ ਦਿੱਤਾ ਜਿਹੜਾ ਵੀ ਵਿਅਕਤੀ ਪੰਜਾਬ ਦੇ ਅਮਨ ਸ਼ਾਂਤੀ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਪੀਸਫੁੱਲ ਐਟਮੋਸਫੀਅਰ ਦੇ ਨਾਲ ਖੇਲਵਾੜ ਕਰੇਗਾ ਉਹ ਦੁਨੀਆ ਦੇ ਕਿਸੇ ਖੱਡ ਦੇ ਵਿੱਚ ਜਾ ਕੇ ਲੁਕ ਜੇ ਚਾਹੇ ਉਹ ਪਤਾਲ ਦੇ ਵਿੱਚ ਲੁਕ ਜੇ ਉਹਨੂੰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੈ ਜਿਹੜੀ ਉਹਨੂੰ ਉਥੋਂ ਕੱਢ ਕੇ ਲਿਆ ਕੇ ਸਜ਼ਾ ਦੇਣ ਦੇ ਲਈ ਵਚਨਬੱਧ ਹੈ ਅਮਨ ਜੀ ਆਹ ਕਲੀਅਰ ਹੋਇਆ ਕਿ ਜਿਹੜਾ ਇਹ ਗਰੁੱਪ ਸੀ ਇਹਨਾਂ ਨੇ ਜਾਨ ਨੂੰ ਤਾਂ ਕੋਈ ਆਵਾਜ਼ ਨਹੀਂ ਕਿਰੇ ਆਹਰ ਹੋ ਸਕਦਾ ਮਾਹੌਲ ਖਰਾਬ ਹੋ ਸਕਦਾ ਨਹੀਂ ਦੇਖੋ ਇਸ ਤਰ੍ਹਾਂ ਕਿ ਜਿੰਨੀ ਮੈਨੂੰ ਡੀਜੀਪੀ ਪੰਜਾਬ ਤੋਂ ਔਰ ਐਸਐਸਪੀ ਖੰਨਾ ਤੋਂ ਜਿੰਨੀ ਇਨਫੋਰਮੇਸ਼ਨ ਹਜੇ ਤੱਕ ਮਿਲੀ ਹੈ ਵੈਸੇ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਨੂੰ ਫਿਰ ਪਤਾ ਲੱਗੇਗਾ ਪਰ ਇਹਨਾਂ ਲੋਕਾਂ ਦਾ ਹਜੇ ਤੱਕ ਹੋ ਜਾ ਕੋਈ ਮੋਟਿਵ ਨਹੀਂ ਨਜ਼ਰ ਆਇਆ ਹੈਗਾ ਇਹਨਾਂ ਦਾ ਮੋਟਿਵ ਸਿਰਫ ਔਰ ਸਿਰਫ ਜਿਹੜੇ ਵੈਲਿਊਏਬਲ ਸੀਗੇ ਚਾਂਦੀ ਸੋਨਾ ਉਹਨਾਂ ਨੂੰ ਚੋਰੀ ਕਰਨ ਦਾ ਸੀਗਾ ਜਦੋਂ ਜਿਹੜੇ ਸ਼ਿਵਲਿੰਗ ਜੀ ਦੇ ਉੱਪਰ ਜਿਹੜਾ ਆਪਣਾ ਚਾਂਦੀ ਦਾ ਦੀ ਪਲੇਟਿੰਗ ਹੋਈ ਹੋਈ ਸੀਗੀ ਪਤਰਾ ਚੜਿਆ ਹੋਇਆ ਸੀਗਾ ਉਹ ਜਦੋਂ ਨਹੀਂ ਉਹਨਾਂ ਤੋਂ ਲਿਆਏਗਾ ਉਹਨਾਂ ਨੇ ਤੋੜ ਦਿੱਤਾ ਇਹੀ ਕੰਮ ਹੈ ਜਿਹੜਾ ਇਹਨਾਂ ਦਾ ਪਿਛਲੇ 10 ਚੋਰੀਆਂ ਦੇ ਵਿੱਚ ਵੀ ਮੋਡਸ ਪਰਿੰਡ ਜਿਹੜੀ ਉਹ ਰਹੀ ਹੈ ਸੋ ਮੈਨੂੰ ਨਹੀਂ ਲੱਗਦਾ ਹੈਗਾ ਇਹ ਜੇ ਤੱਕ ਜਿੰਨੀ ਕੁ ਪੁਲਿਸ ਕੋਲੇ ਦੀ ਰੀਡਿੰਗ ਹੈ ਕਿ ਇਹ ਜੋ ਕੋਈ ਕਿਸੇ ਦੀ ਭਾਵਨਾਵਾਂ ਨੂੰ ਆਹਤ ਕਰਨ ਦਾ ਕੋਈ ਮਕਸਦ ਸੀਗਾ